ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਿਤਾ ਜੀ ਦੇ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਦੀ ਧਰਤੀ ਤੇ ਉੱਤੇ ਸੰਤ ਮਹਾਂਪੁਰਸ਼ਾਂ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਆਤਮਾ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ, ਸੰਤ ਬਾਬਾ ਸੀਸਾ ਸਿੰਘ ਜੀ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਸੰਗਤਾਂ ਪੰਜਾਬ ਭਰ ਚੋਂ ਅਤੇ ਆਲ ਇੰਡੀਆ ਤੋਂ ਆ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ। ਇਹ ਸਮਾਗਮ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ ਗੁਰਦੁਆਰਾ ਲੰਗਰ ਸਾਹਿਬ ਕਰਵਾਇਆ ਗਿਆ। ਇਸ ਵਿੱਚ ਪੰਥ ਦੇ ਮਹਾਨ ਰਾਗੀ ਢਾਡੀ ਕਥਾਵਾਚਕ ਨੇ ਹਾਜ਼ਰੀ ਭਰੀ। ਇਹ ਸਮਾਗਮ ਮੌਜੂਦਾ ਮੁਖੀ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਦੇ ਸਹਿਯੋਗ ਦੇ ਨਾਲ ਤੇ ਸੰਗਤਾਂ ਦੀ ਸ਼ਰਧਾ ਦੀ ਭਾਵਨਾ ਨਾਲ ਮਨਾਇਆ ਗਿਆ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਿਤਾ ਜੀ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਦੀ ਧਰਤੀ ਦੇ ਉੱਤੇ ਸੰਤ ਮਹਾਂਪੁਰਸ਼ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਆਤਮਾ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ, ਸੰਤ ਬਾਬਾ ਸੀਸਾ ਸਿੰਘ ਜੀ ਸਾਲਾਨਾ ਬਰਸੀ ਦੇ ਸਬੰਧ ਵਿੱਚ ਸੰਗਤਾਂ ਇੰਡੀਆ ਚੋਂ, ਪੰਜਾਬ ਭਰ ਚੋਂ, ਸਾਰੇ ਆਲ ਇੰਡੀਆ ਤੋਂ ਆ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ, ਆਪਣੇ ਜੀਵਨ ਦੀਆਂ ਰੇਖਾ ਬਦਲੀਆਂ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਮਹਾਂਪੁਰਸ਼ਾਂ ਦੇ ਦੱਸੇ ਹੋਏ ਮਾਰਗ ਤੇ ਸੰਗਤ ਨੂੰ ਚੱਲਣ ਦੀ ਸਮਰੱਥਾ ਤੇ ਸੂਝੀ ਬਖਸ਼ ਕਰਨ। ਮੌਜੂਦਾ ਮੁਖੀ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ, ਮਹਾਂਪੁਰਸ਼ ਬਾਬਾ ਬਲਵਿੰਦਰ ਸਿੰਘ ਜੀ ਦੇ ਸਹਿਯੋਗ ਦੇ ਨਾਲ ਸੰਗਤਾਂ ਨੇ ਮਹਾਂਪੁਰਸ਼ਾਂ ਦੀ ਬਰਸੀ ਸ਼ਰਧਾ ਦੀ ਭਾਵਨਾ ਨੂੰ ਮਨਾਈ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਹੈ ਕਿ ਕਿਸੇ ਦਾ ਛੋਟਾ ਜਿਹਾ ਪਰਸ ਗਵਾਚ ਗਿਆ ਤਾਂ ਸਾਡੇ ਕੋਲ ਸਟੇਜ ਤੇ ਪਹੁੰਚਿਆ ਨਿਸ਼ਾਨੀ ਦੱਸ ਕੇ ਲੈ ਕੇ ਜਾ ਸਕਦਾ ਹੈ।
ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ। ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ।
ਦੁਬਾਰਾ ਫੇਰ ਆਪ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਕਿਸੇ ਦਾ ਛੋਟਾ ਜਿਹਾ ਪਰਸ ਹੈ, ਉਹ ਗਵਾਚ ਗਿਆ, ਸਾਡੇ ਕੋਲ ਸਟੇਜ ਤੇ ਪਹੁੰਚਾ, ਉਹ ਆਪਣੀ ਨਿਸ਼ਾਨੀ ਦੱਸ ਕੇ ਇੱਥੋਂ ਲੈ ਕੇ ਜਾ ਸਕਦਾ ਹੈ।
ਦਾਸ ਗੁਰੂ ਘਰ ਸ਼ਹੀਦਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਆਏ ਹੋਏ ਮਹਾਂਪੁਰਸ਼ਾਂ ਦਾ, ਆਈਆਂ ਹੋਈਆਂ ਰੱਬੀਆਂ ਰੂਹਾਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਆ। ਆਪ ਦਾਸ ਗੁਰੂ ਘਰ ਲੋਪੋਕੇ ਨਗਰ ਵਿੱਚ ਸ਼ਹੀਦ ਬਾਬਾ ਤਾਰਾ ਜੀ ਦੇ ਪਾਵਨ ਪਵਿੱਤਰ ਸਥਾਨ ਤੋਂ ਸਾਰੀਆਂ ਸੰਗਤਾਂ ਨੂੰ ਆਇਆਂ ਨੂੰ ਜੀ ਆਇਆਂ ਕਹਿੰਦੇ।
ਕੱਟਿਆ ਜਾਂਦਾ। ਏਦਾਂ ਜਿਹਦੇ ਕਰਮ ਉੱਤੇ ਕਿਰਪਾ ਹੋ ਜਾਏ, ਧਰਮ ਰਾਜ ਦੇ ਸੱਜੇ ਹੱਥ ਮੇਰਾ ਗੁਰੂ ਨਾਨਕ ਖੜਾ ਹੈ। ਜਿੱਦਣ ਕੋਈ ਕਰਮ ਕਰਕੇ ਕਿਰਪਾ ਮੰਗ ਕੇ ਦਰਗਾਹ ਵਿੱਚ ਜਾਂਦਾ, ਗੁਰੂ ਨਾਨਕ ਕਹਿੰਦਾ ਲੰਘਾ ਦਿਓ, ਇੱਥੇ ਮੇਰੀ ਕਿਰਪਾ ਹੈ, ਉੱਥੇ ਕਰਮ ਨਹੀਂ ਗਿਣੇ ਜਾਂਦੇ। ਹਜ਼ੂਰ ਨੇ ਬਾਣੀ ਅੰਦਰ ਬਚਨ ਕਿਹਾ, ਮੈਂ ਪੰਕਤੀ ਤੁਹਾਨੂੰ ਸੁਣਾ ਦਾਂ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਕਰਮ ਉੱਤੇ ਕਿਰਪਾ ਹੋ ਜਾਏ। ਜਿਨ ਕੋ ਕਿਰਪਾ ਕਰੀ।
ਵਿੰਨੇ ਗਾਗਰਾਂ ਤੀਰ ਕਮਾਨ ਲੈ ਕੇ ਮਾੜੇ ਪਾਸਿਆਂ ਤੋਂ ਮਨ ਮੋੜ ਦਿੱਤੇ, ਦੱਸਣ ਜੰਗ ਦਾ ਢੰਗ ਜਵਾਨ ਬਣ ਕੇ।
ਵੱਲ ਰੰਗ ਦਾ ਦੱਸ ਦੇ ਹਾਣੀਆਂ ਨੂੰ, ਜਿਹੜਾ ਕਰੇ ਦਰਸ਼ਨ ਉਹਦਾ ਤਰੇ ਬੇੜਾ, ਭਾਵੇਂ ਸੈਂਕੜੇ ਧੂਣੀਆਂ ਲਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਹੁਕਮ ਪਿਤਾ ਦਾ ਪੁੱਜਾ ਆਨੰਦ ਪੁਰੀਓਂ ਬੇਟਾ ਸਣੇ ਪਰਿਵਾਰ ਤੇ ਚੱਲ ਆਉਣਾ। ਇੱਥੇ ਜਮਾ ਨੇ ਲਾਲ ਜੀ ਕੰਮ ਤੇਰੇ, ਛੇਤੀ ਪੁਰੀ ਆਨੰਦ ਦੇ ਵੱਲ ਆਉਣਾ।
ਵਿਚਰਦੇ ਰਹੇ। ਹੀਰਾ ਘਾਟ ਗੋਦਾਵਰੀ ਨਦੀ ਦੇ ਕਿਨਾਰੇ ਤੇ ਆਪ ਜੀਆਂ ਨੇ ਡੇਰਾ ਕੀਤਾ ਹੈ। ਕੌਤਕ ਵਰਤਾਉਂਦਿਆਂ ਹੋਇਆਂ ਨੇ ਬਾਦਸ਼ਾਹ ਦੇ ਹੀਰੇ ਨੂੰ ਨਦੀ ਵਿੱਚ ਸੁੱਟਿਆ। ਸਹਿ ਦਾ ਸ਼ਿਕਾਰ ਕਰਕੇ ਸੋ ਸਤਿਗੁਰੂ ਜੀ ਨੇ ਸਿੱਖ ਦਾ ਉਧਾਰ ਕਰਨਾ ਕੀਤਾ ਹੈ। ਇਸ ਤਰੀਕੇ ਦੇ ਨਾਲ ਕੌਤਕ ਵਰਤਾਉਂਦਿਆਂ ਇਸ ਅਸਥਾਨ ਤੇ ਆਉਂਦੇ।